ਪੰਚਾਇਤੀ ਚੋਣਾਂ ਦੇ ਵਿੱਚ ਵੱਡੇ ਖਰੂਦ ਪੈਣੇ ਸ਼ੁਰੂ ਹੋ ਚੁੱਕੇ ਨੇ। ਇਸ ਟਾਈਮ ਆਪਾਂ ਜੀਰਾ ਦੇ ਮੇਨ ਚੌਂਕ 'ਚ ਖੜੇ ਹਾਂ। ਇੱਥੇ ਕੁਝ ਦੇਰ ਪਹਿਲਾਂ ਹੀ ਕਾਂਗਰਸ ਦੇ ਬੰਦਿਆਂ ਤੇ ਆਮ ਆਦਮੀ ਪਾਰਟੀ ਦੇ ਬੰਦਿਆਂ ਵਿਚਾਲੇ ਵੱਡੀ ਝੜਪ ਹੋਈ ਹੈ। ਇਹ ਤੁਸੀਂ ਦੇਖ ਸਕਦੇ ਹੋ, ਇਹ ਗੱਡੀ ਗਵਾਹ, ਇੱਥੇ ਗੋਲੀਆਂ ਵੀ ਚੱਲੀਆਂ ਨੇ, ਇੱਟਾਂ ਰੋੜੇ ਵੀ ਚੱਲੇ ਨੇ। ਕਾਂਗਰਸ ਦਾ ਆਗੂ ਕੁਲਬੀਰ ਜੀਰਾ ਇਸ ਟਾਈਮ ਹਸਪਤਾਲ 'ਚ ਦਾਖਲ ਹੈ ਔਰ ਇਹ ਸ਼ੀਸ਼ੇ ਟੁੱਟੇ ਹੋਏ ਨੇ, ਇਹ ਤੁਸੀਂ ਦੇਖ ਸਕਦੇ ਹੋ, ਇਹ ਗੋਲੀਆਂ ਲੱਗਣ ਦੇ ਨਿਸ਼ਾਨ ਨੇ ਔਰ ਇੱਧਰ ਇਹ ਸ਼ੀਸ਼ੇ ਚੱਕਣਾ ਚੂਰ ਨੇ। ਇੱਕ ਹੀ ਨਹੀਂ, ਉਧਰ ਇੱਕ ਗੱਡੀ ਇਸ ਤੋਂ ਅੱਗੇ ਖੜੀ ਹੈ, ਇਹਦਾ ਵੀ ਇਹੋ ਹਾਲ ਹੈ। ਇਹ ਤੁਸੀਂ ਦੇਖ ਸਕਦੇ ਹੋ, ਇਹਦੇ ਵੀ ਸ਼ੀਸ਼ੇ ਚੱਕਣਾ ਚੂਰ ਨੇ, ਗੱਡੀ ਟੁੱਟੀ ਹੋਈ ਹੈ ਔਰ ਇੱਥੇ ਚੌਂਕ ਦੇ ਵਿੱਚ ਇਹ ਸਾਰਾ ਜਿਹੜਾ ਖਰੂਦ ਪਿਆ ਤੁਸੀਂ ਦੇਖ ਸਕਦੇ ਹੋ। ਚੌਂਕ ਦੇ ਵਿੱਚ ਇੱਟਾਂ ਰੋੜੇ ਪਏ ਹੋਏ ਨੇ ਜਿਹੜੇ ਉਸ ਘਟਨਾ ਦੇ ਚਸ਼ਮਦੀਦ ਗਵਾਹ ਨੇ। ਔਰ ਇਹ ਸਾਰਾ ਕੁਝ ਹੋ ਕਿਉਂ ਰਿਹਾ, ਇਹਦਾ ਜ਼ਿੰਮੇਵਾਰ ਕੌਣ ਹੈ, ਆਪਾਂ ਗੱਲ ਕਰਨੀ ਹੈ ਇਹਦੇ ਤੇ। ਪੰਚਾਇਤੀ ਚੋਣਾਂ ਜਾਂ ਪੰਚਾਇਤਾਂ ਇਹ ਪਿੰਡ ਦੀ ਮੁੱਢਲੀ ਸਰਕਾਰ ਹੁੰਦੀਆਂ ਨੇ। ਪਿੰਡਾਂ ਦੇ ਵਿੱਚ ਲੜਾਈਆਂ, ਝਗੜੇ, ਰੌਲੇ ਨਿਬੇੜਨ ਦੇ ਲਈ ਪੰਚਾਇਤਾਂ ਬਣਦੀਆਂ ਨੇ ਤੇ ਜੇਕਰ ਪੰਚਾਇਤਾਂ ਇਦਾਂ ਲੜ ਲੜ ਕੇ ਬਣਨਗੀਆਂ ਤਾਂ ਫਿਰ ਉਹ ਕਿੱਦਾਂ ਦੇ ਕੀ ਕੰਮ ਕਰਨਗੀਆਂ? ਦੇਖੋ, ਲਾਜ਼ਮੀ ਤੌਰ ਤੇ ਜਿੱਥੇ ਜਿੱਥੇ ਵੀ ਝਗੜੇ ਹੁੰਦੇ ਨੇ, ਉਹਦੇ ਪਿੱਛੇ ਸਿਆਸਤਾਂ ਨੇ, ਉਹਦੇ ਪਿੱਛੇ ਸਿਆਸੀ ਤਾਕਤਾਂ ਨੇ। ਆਮ ਲੋਕ ਆਪਣੇ ਆਪ ਸ਼ਾਇਦ ਬਹੁਤ ਘੱਟ ਲੜਦੇ ਨੇ। ਜ਼ਿਆਦਾ ਲੜਾਈਆਂ ਝਗੜੇ ਉੱਥੇ ਹੋ ਰਹੇ ਨੇ ਜਿੱਥੇ ਪਿੱਛੇ ਕੋਈ ਨਾ ਕੋਈ ਸਿਆਸਤ ਹੈ, ਵੱਖ-ਵੱਖ ਪਾਰਟੀਆਂ ਨੇ। ਕਿਸੇ ਇੱਕ ਪਾਰਟੀ ਦੀ ਗੱਲ ਮੈਂ ਨਹੀਂ ਕਰਦਾ। ਜਦੋਂ ਪਹਿਲੀਆਂ ਸਰਕਾਰਾਂ ਰਹੀਆਂ ਉਦੋਂ ਵੀ ਕਈ ਤਰ੍ਹਾਂ ਦੀਆਂ ਗਲਤ ਚੀਜ਼ਾਂ ਵਾਪਰਦੀਆਂ ਰਹੀਆਂ ਔਰ ਅੱਜ ਜਦੋਂ ਇਹ ਨਵੀਂ ਸਰਕਾਰ ਹੈ ਉਦੋਂ ਵੀ ਬੜਾ ਕੁਝ ਗਲਤ ਹੋ ਰਿਹਾ ਹੈ। ਪੰਚਾਇਤੀ ਚੋਣਾਂ ਦੇ ਕਾਗਜ਼ ਭਰਨ ਨੂੰ ਲੈ ਕੇ ਇੱਥੇ ਜੀਰਾ ਦੇ ਇਸ ਚੌਂਕ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਜਿਹੜਾ ਉਹ ਹੋਇਆ ਆ। ਤੁਸੀਂ ਜਿਹੜੇ ਇੱਟਾਂ ਰੋੜੇ ਖਿਲਰੇ ਪਏ ਚੌਂਕ ਦੇ ਵਿੱਚ ਦੇਖਦੇ ਪਏ ਹੋ, ਇਹ ਮੀਂਹ ਵਾਂਗ ਵਰੇ ਨੇ, ਗੋਲੀ ਵੀ ਚੱਲੀ ਹੈ। ਕਾਂਗਰਸ ਦਾ ਆਗੂ ਕੁਲਬੀਰ ਜੀਰਾ ਇਸ ਟਾਈਮ ਹਸਪਤਾਲ 'ਚ ਵੀ ਦਾਖਲ ਹੈ ਔਰ ਕਾਫੀ ਸਾਰੇ ਵਿਅਕਤੀਆਂ ਦੇ ਸੱਟਾਂ ਲੱਗੀਆਂ ਨੇ। ਔਰ ਜਿਹੜੀਆਂ ਸਾਹਮਣੇ ਕਾਰਾਂ ਖੜੀਆਂ ਨੇ, ਸ਼ੀਸ਼ੇ ਚੱਕਣਾ ਚੂਰ ਨੇ, ਗੋਲੀਆਂ ਟੱਪੀਆਂ ਪਈਆਂ ਨੇ। ਔਰ ਸੀਨ ਕੀ ਸੀ? ਸੀਨ ਜਦੋਂ ਅਸੀਂ ਉਸ ਟਾਈਮ ਦੀਆਂ ਵੀਡੀਓ ਦੇਖ ਰਹੇ ਹਾਂ ਤਾਂ ਇੱਕ ਟਰਾਲੀ ਇੱਟਾਂ ਰੋੜਿਆਂ ਦੇ ਨਾਲ ਭਰੀ ਹੋਈ ਸੀ ਔਰ ਜਦੋਂ ਇੱਕ ਧਿਰ ਉਸ ਸਾਈਡ ਤੋਂ ਆਉਂਦੀ ਹੈ ਤਾਂ ਦੂਜੀ ਧਿਰ ਜਿਹੜੀ ਹੈ ਉਹ ਇੱਟਾਂ ਰੋੜਿਆਂ ਦੀ, ਆ ਜਿਹੜੇ ਇੱਟਾਂ ਰੋੜੇ ਖਿਲਰੇ ਪਏ ਨੇ, ਇਹਨਾਂ ਦੀ ਟਰਾਲੀ ਲੈ ਕੇ ਇੱਥੇ ਆ ਜਾਂਦੀ ਹੈ ਔਰ ਫਿਰ ਟਰਾਲੀ ਮਗਰ ਭਜਾ ਭਜਾ ਕੇ ਤੇ ਉਹਨਾਂ ਦੇ ਉੱਪਰ ਇੱਟਾਂ ਰੋੜੇ ਬਰਸਾਏ ਜਾਂਦੇ ਨੇ। ਔਰ ਸਭ ਤੋਂ ਚਿੰਤਾਜਨਕ ਗੱਲ ਇਹ ਹੈ ਕਿ ਉਸ ਟਾਈਮ ਇੱਥੇ ਕਾਫੀ ਪੁਲਿਸ ਪ੍ਰਸ਼ਾਸਨ ਵੀ ਮੌਜੂਦ ਸੀ, ਜਦੋਂ ਉਹ ਟਰਾਲੀ ਮਗਰ ਭਜਾ ਭਜਾ ਕੇ ਇੱਟਾਂ ਰੋੜੇ ਚਲਾ ਰਹੇ ਸੀ। ਦੱਸਿਆ ਜਾ ਰਿਹਾ, ਜਿੰਨੇ ਕੁ ਲੋਕਾਂ ਦਾ ਔਰ ਮੀਡੀਆ ਨਾਲ ਇੱਥੇ ਰਾਬਤਾ ਹੋਇਆ, ਕਿ ਟਰਾਲੀ 'ਚ ਰੋੜੇ ਆਮ ਆਦਮੀ ਪਾਰਟੀ ਦੇ ਬੰਦੇ ਲੈ ਕੇ ਆਏ ਸੀਗੇ ਔਰ ਦੂਜੇ ਪਾਸੇ ਕਾਂਗਰਸ ਸੀਗੀ। ਤੁਸੀਂ ਦੇਖ ਸਕਦੇ ਹੋ, ਹੁਣ ਪੁਲਿਸ ਦੀਆਂ ਇਹ ਗੱਡੀਆਂ ਵੀ ਇੱਥੇ ਫਿਰਦੀਆਂ ਨੇ। ਉਸ ਟਾਈਮ ਵੀ ਪੁਲਿਸ ਇੱਥੇ ਮੌਜੂਦ ਸੀਗੀ, ਪਰ ਕਿਸੇ ਤੋਂ ਇਹ ਮਾਹੌਲ ਕਾਬੂ ਨਹੀਂ ਹੋਇਆ ਔਰ ਇਹ ਸੀਨ ਜਿਹੜੇ ਆ ਉਹ ਬਣ ਗਏ। ਚਕਨਾ ਚੂਰ ਨੇ ਸ਼ੀਸ਼ੇ ਗੱਡੀਆਂ ਦੇ, ਗੋਲੀਆਂ ਇੱਥੋਂ ਟੱਪੀਆਂ ਪਈਆਂ ਨੇ ਔਰ ਉਧਰ ਸ਼ਟਰ ਦੁਕਾਨਾਂ ਦੇ, ਉਹਨਾਂ ਚੋਂ ਵੀ ਗੋਲੀਆਂ ਲੰਘੀਆਂ ਨੇ ਔਰ ਇਹ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ। ਅੱਜ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਇੰਨੀ ਜ਼ਿਆਦਾ ਗੁੰਡਾਗਰਦੀ ਹੈ, ਕਿਵੇਂ ਕਿਉਂ ਹੋ ਰਹੀ ਹੈ, ਤਾਂ ਜਵਾਬ ਮਿਲਦਾ ਹੈ ਕਿ ਜਦੋਂ ਪਹਿਲਿਆਂ ਦਾ ਰਾਜ ਸੀ, ਉਦੋਂ ਉਹਨਾਂ ਨੇ ਵੀ ਆਹੀ ਕੁਛ ਕੀਤਾ। ਇੱਥੇ ਕੁਝ ਲੋਕ ਇਹ ਕਹਿੰਦੇ ਨੇ, ਆਮ ਆਦਮੀ ਪਾਰਟੀ ਦੇ ਬੰਦੇ ਇਹ ਕਹਿੰਦੇ ਨੇ ਕਿ ਜਦੋਂ ਕਾਂਗਰਸੀਆਂ ਦਾ ਰਾਜ ਸੀ, ਅਕਾਲੀਆਂ ਦਾ ਰਾਜ ਸੀ, ਉਹਨਾਂ ਨੇ ਵੀ ਇਹੀਓ ਕੁਛ ਕੀਤਾ ਤੇ ਹੁਣ ਉਹਨਾਂ ਨੂੰ ਭਾਜੀ ਮੋੜੀ ਜਾ ਰਹੀ ਹੈ। ਤਾਂ ਸਵਾਲ ਇਹ ਹੈ ਕਿ ਇਹ ਫਿਰ ਕਦੋਂ ਤੱਕ ਚੱਲੇਗਾ? ਇਦਾਂ ਤਾਂ ਇਹ ਕਦੇ ਰੁਕਣਾ ਹੀ ਨਹੀਂ ਕਿ ਜਦੋਂ ਉਹਨਾਂ ਦੀ ਸਰਕਾਰ ਹੈ ਉਹ ਕਰਨਗੇ, ਜਦੋਂ ਉਹਨਾਂ ਦੀ ਆ ਗਈ ਉਹ ਕਰਨਗੇ, ਤਾਂ ਅਗਲੀ ਵਾਰ ਫਿਰ ਕਿਸੇ ਹੋਰ ਦੀ ਆ ਜਾਏਗੀ ਤਾਂ ਫਿਰ ਉਹ ਭਾਜੀ ਮੋੜਨ ਲੱਗ ਜਾਣਗੇ। ਮੈਨੂੰ ਲੱਗਦਾ ਫਿਰ ਫਰਕ ਕਿੱਥੇ ਰਹਿ ਗਿਆ, ਫਿਰ ਕਸਰ ਕਿੱਥੇ ਰਹਿ ਗਈ? ਇਹ ਵੱਡਾ ਸਵਾਲ ਇਸ ਟਾਈਮ ਮੂੰਹ ਅੱਡ ਕੇ ਖੜਾ ਹੈ। ਪਿਛਲੇ ਦਿਨਾਂ ਤੋਂ ਇਹ ਖਬਰਾਂ ਆ ਰਹੀਆਂ ਨੇ ਕਿ ਕਈ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਧੱਕੇ ਨਾਲ ਕੀਤੀਆਂ ਜਾ ਰਹੀਆਂ ਨੇ, ਕਈ ਪਿੰਡਾਂ ਦੇ ਵਿੱਚ ਸਰਪੰਚਾਂ ਦੀਆਂ ਤੇ ਪੰਚਾਇਤਾਂ ਦੀਆਂ ਬੋਲੀਆਂ ਲੱਗ ਰਹੀਆਂ ਨੇ। ਦੋ ਦੋ ਕਰੋੜ ਰੁਪਏ ਦੇ ਵਿੱਚ ਸਰਪੰਚੀ ਦੀ ਬੋਲੀ ਗੁਰਦਾਸਪੁਰ ਦੇ ਪਿੰਡ ਹਰਦੁਰਵਾਰ ਦੇ ਵਿੱਚ ਆਪਾਂ ਸੁਣ ਚੁੱਕੇ ਹਾਂ। ਔਰ ਇਹ ਜੋ ਬੋਲੀਆਂ ਲੱਗ ਰਹੀਆਂ ਨੇ, ਕੀ ਇਹ ਠੀਕ ਹੋ ਰਿਹਾ? ਔਰ ਇਹ ਜੋ ਆ ਪੰਚਾਇਤੀ ਚੋਣਾਂ ਦੇ ਕਾਗਜ਼ ਭਰਨ ਦੇ ਟਾਈਮ ਜੀਰੇ ਦੇ ਵਿੱਚ ਆ ਗੁੰਡਾਗਰਦੀ ਜੋ ਚੱਲੀ ਹੈ, ਇਹ ਇਹਨੂੰ ਕੀ ਕਿਹਾ ਜਾਊਗਾ? ਕੀ ਇਹ ਪੰਚਾਇਤੀ ਚੋਣਾਂ ਹੋ ਰਹੀਆਂ ਨੇ ਜਾਂ ਇਹ ਕੁਝ ਹੋਰ ਨੰਗਾ ਨਾਚ ਚੱਲ ਰਿਹਾ? ਪਿਛਲੇ ਦਿਨੀ ਇੱਕ ਦਿਨ ਪਹਿਲਾਂ ਜੈਤੋ ਦੇ ਵਿੱਚ ਇੱਕ ਵੀਡੀਓ ਆਉਂਦੀ ਹੈ, ਜਿਹਦੇ 'ਚ ਜਿਹੜਾ ਹਲਕੇ ਦਾ ਐਮਐਲਏ ਅਮੋਲਕ ਸਿੰਘ ਹੈ, ਉਹ ਪਿੰਡ ਢਿਲਵਾਂ 'ਚ ਗਿਆ ਹੋਇਆ ਔਰ ਵਿਰੋਧੀਆਂ ਨੇ ਉਸ ਮੁੱਦੇ ਨੂੰ ਚੁੱਕਿਆ, ਕਿਉਂਕਿ ਐਮਐਲਏ ਉੱਥੇ ਜਾ ਕੇ ਕਹਿ ਰਿਹਾ ਕਿ ਇਹ ਜਿਹੜਾ ਬੰਦਾ ਹੈ, ਇਹ ਸਾਡਾ ਉਮੀਦਵਾਰ ਨਹੀਂ ਹੈ, ਇਹ ਸਾਡੇ ਵੱਲੋਂ ਸਰਪੰਚ ਹੈ। ਤੇ ਐਮਐਲਏ ਅਮੋਲਕ ਸਿੰਘ ਨੇ ਕੱਲ ਇਹ ਵੀ ਵੀਡੀਓ ਦੇ ਵਿੱਚ ਬੋਲਿਆ ਕਿ ਵਿਰੋਧੀਆਂ ਨੂੰ ਬੰਦੇ ਬਣਾ ਦਿਆਂਗੇ। ਉਸ ਤੋਂ ਬਾਅਦ ਇੱਕ ਵੱਡੀ ਚਰਚਾ ਚੱਲੀ ਵੀ ਇਹ ਕਹਾਣੀ ਕਿੱਧਰ ਨੂੰ ਜਾ ਰਹੀ ਹੈ।
ਪਹਿਲਾਂ ਪਿਛਲੀਆਂ ਪਾਰਟੀਆਂ ਨੇ ਵੀ ਬੜਾ ਕੁਝ ਗਲਤ ਕੀਤਾ ਤੇ ਅੱਜ ਉਸੇ ਤਰ੍ਹਾਂ ਫੇਰ ਉਹ ਸੀਨ ਜਿਹੜੇ ਨੇ ਦੇਖਣ ਨੂੰ ਮਿਲ ਰਹੇ ਨੇ। ਲੋਕ ਇਹ ਕਹਿ ਰਹੇ ਨੇ ਕਿ ਜਦੋਂ ਪਹਿਲੀਆਂ ਪਾਰਟੀਆਂ ਦੀਆਂ ਸਰਕਾਰਾਂ ਰਹੀਆਂ ਤਾਂ ਉਦੋਂ ਵੀ ਸਰਪੰਚੀ ਚੋਣਾਂ ਦੇ ਵਿੱਚ ਇਹੋ ਜਿਹਾ ਬਹੁਤ ਕੁਝ ਵੇਖਣ ਨੂੰ ਮਿਲਦਾ ਰਿਹਾ। ਇਹ ਤੁਸੀਂ ਦੇਖ ਸਕਦੇ ਹੋ, ਇੱਕ ਇਹ ਸੁਰਾਖ ਹੈ ਦੁਕਾਨ ਦੇ ਸ਼ਟਰ ਦੇ ਵਿੱਚ, ਇਹ ਵੀ ਗੋਲੀ ਦਾ ਦੱਸਿਆ ਜਾ ਰਿਹਾ। ਔਰ ਇੱਕ ਇੱਕ ਇਹ ਸੁਰਾਖ ਹੈ ਇੱਧਰ ਸ਼ਟਰ ਦੇ ਵਿੱਚ, ਇਹ ਵੀ ਗੋਲੀ ਦਾ ਦੱਸਿਆ ਜਾ ਰਿਹਾ। ਜਿਸ ਤਰ੍ਹਾਂ ਇਹ ਸਭ ਕੁਝ ਹੋ ਰਿਹਾ, ਇੱਥੇ ਜ਼ਿੰਮੇਵਾਰੀ ਚੋਣ ਕਮਿਸ਼ਨ ਦੀ ਵੀ ਬਣਦੀ ਹੈ ਔਰ ਪੁਲਿਸ ਪ੍ਰਸ਼ਾਸਨ ਦੀ ਵੀ ਬਣਦੀ ਹੈ। ਇੱਥੇ ਵੱਡੀ ਤਾਦਾਦ ਦੇ ਵਿੱਚ ਪੁਲਿਸ ਬਾਅਦ ਦੇ ਵਿੱਚ ਦੇਖੀ ਗਈ, ਪਰ ਪਹਿਲਾਂ ਤੋਂ ਮੌਜੂਦ ਹੋਣੀ ਚਾਹੀਦੀ ਸੀ। ਜਦੋਂ ਪਤਾ ਹੈ ਕਿ ਪੰਜਾਬ ਦੇ ਵਿੱਚ ਮਾਹੌਲ ਇਦਾਂ ਬਣ ਸਕਦਾ ਹੈ ਤਾਂ ਪੁਲਿਸ ਨੂੰ, ਪ੍ਰਸ਼ਾਸਨ ਨੂੰ ਵੀ ਪੁਖਤਾ ਪ੍ਰਬੰਧ ਕਰਨੇ ਚਾਹੀਦੇ ਨੇ। ਅੱਜ ਕੁਝ ਲੋਕਾਂ ਦੇ ਸੱਟਾਂ ਲੱਗੀਆਂ ਨੇ, ਕੁਲਬੀਰ ਜੀਰਾ ਕਹਿੰਦੇ ਦਾਖਲ ਹੋਇਆ ਪਿਆ। ਪਰ ਇੱਕ ਗੱਲ ਮੈਂ ਇੱਥੇ ਠੋਕ ਵਜਾ ਕੇ ਕਹਿਣੀ ਚਾਹੂੰਗਾ, ਸਿਆਸਤਾਂ ਦਾ ਕੁਝ ਨਹੀਂ ਜਾਂਦਾ, ਪਿੱਛੇ ਬੈਠੀਆਂ ਪਾਰਟੀਆਂ ਦਾ ਕੁਝ ਨਹੀਂ ਜਾਂਦਾ, ਆਮ ਲੋਕਾਂ ਦਾ ਨੁਕਸਾਨ ਹੁੰਦਾ ਹੈ। ਜਦੋਂ ਵੀ ਵੋਟਾਂ 'ਚ ਲੜਾਈਆਂ ਹੁੰਦੀਆਂ ਨੇ, ਪਰਚੇ ਹੁੰਦੇ ਨੇ ਆਮ ਲੋਕਾਂ ਤੇ, ਸਿਰ ਪਾੜਦੇ ਨੇ ਆਮ ਲੋਕਾਂ ਦੇ, ਉਹ ਵੱਡੇ ਵੱਡੇ ਲੀਡਰ ਉਹ ਤਾਂ ਪਿੱਛੇ ਬੈਠੇ ਥਾਪੀਆਂ ਦੇਈ ਜਾਂਦੇ ਨੇ। ਔਰ ਮੈਨੂੰ ਲੱਗਦਾ ਆਮ ਲੋਕ ਨੇ ਜਿਹੜੇ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਜੁੜੇ ਨੇ, ਉਹਨਾਂ ਨੂੰ ਇਹਨਾਂ ਸਿਆਸਤਾਂ ਨੂੰ ਸਮਝਣਾ ਚਾਹੀਦਾ। ਕਦੇ ਵੀ ਲੀਡਰ ਸਿੱਧੇ ਨਹੀਂ ਲੜਦੇ, ਲੋਕਾਂ ਦਾ ਨੁਕਸਾਨ ਹੁੰਦਾ। ਤਾਂ ਇਲੈਕਸ਼ਨ ਚੋਣਾਂ ਲੋਕਤੰਤਰ ਲਈ ਹੁੰਦੀਆਂ ਨੇ, ਗੁੰਡਾਗਰਦੀ ਲਈ ਨਹੀਂ ਹੁੰਦੀਆਂ। ਤਾਂ ਮੈਨੂੰ ਲੱਗਦਾ ਪਹਿਲੀਆਂ ਸਰਕਾਰਾਂ ਵੇਲੇ ਵੀ ਜੋ ਗਲਤ ਚੱਲਦਾ ਰਿਹਾ ਉਹ ਗਲਤ ਸੀ, ਅੱਜ ਦੀ ਸਰਕਾਰ ਵੇਲੇ ਵੀ ਆ ਜੋ ਹੋ ਰਿਹਾ ਇਹ ਠੀਕ ਨਹੀਂ ਹੋ ਰਿਹਾ। ਜਿੱਥੇ ਕਿਤੇ ਵੀ ਸਰਬਸੰਮਤੀਆਂ ਦੇ ਨਾਂ ਤੇ ਕਈ ਪਿੰਡਾਂ 'ਚ ਲੋਕ ਕਹਿੰਦੇ ਨੇ ਧੱਕੇ ਨਾਲ ਸਰਪੰਚ ਥੋਪੇ ਜਾ ਰਹੇ ਨੇ, ਉਹ ਵੀ ਬਿਲਕੁਲ ਗਲਤ ਆ। ਤੇ ਜਿੱਥੇ ਕਿਤੇ ਵੀ ਬੋਲੀਆਂ ਲੱਗ ਰਹੀਆਂ ਨੇ ਸਰਪੰਚਾਂ ਦੀਆਂ ਜਾਂ ਪੰਚਾਇਤਾਂ ਦੀਆਂ, ਉਹ ਵੀ ਬਿਲਕੁਲ ਗਲਤ ਹੈ। ਜੇ ਹੁਣ ਲੱਖਾਂ ਰੁਪਈਏ ਬੋਲੀ ਦੇ ਕੇ ਸਰਪੰਚ ਬਣਨੇ ਨੇ ਤੇ ਗਰੀਬ ਬੰਦਾ ਤਾਂ ਕਦੇ ਸਰਪੰਚ ਬਣ ਹੀ ਨਹੀਂ ਸਕਦਾ। ਫਿਰ ਤਾਂ ਪਿੰਡ ਦੇ ਜਿਹੜੇ ਪੈਸੇ ਵਾਲੇ ਨੇ ਉਹ ਕਹਿ ਦਿਆ ਕਰਨਗੇ ਵੀ ਲਵਾ ਦਿਓ ਬੋਲੀ, ਤੇ ਜਿਨ੍ਹਾਂ ਕੋਲ ਪੈਸਾ ਵੱਧ ਹੈ ਉਹ ਸਰਪੰਚ ਬਣ ਜਾਇਆ ਕਰਨਗੇ। ਫਿਰ ਆਮ ਬੰਦਾ, ਫਿਰ ਗਰੀਬ ਬੰਦਾ ਉਹ ਤਾਂ ਕਦੇ ਸਰਪੰਚ ਬਣ ਹੀ ਨਹੀਂ ਸਕੇਗਾ। ਫਿਰ ਇਹ ਕਾਹਦੀਆਂ ਚੋਣਾਂ ਨੇ? ਫਿਰ ਕੱਲ ਨੂੰ ਇਹ ਰਿਵਾਜ ਐਮਐਲਏ 'ਚ ਵੀ ਤੁਰ ਪਏਗਾ ਵੀ ਇਲਾਕੇ ਦੇ ਵਿੱਚ ਜਿਹਦੇ ਕੋਲ ਵੱਧ ਪੈਸਾ ਹੈ ਬੋਲੀ ਲਾ ਦਿਓ, ਐਮਐਲਏ ਵੀ ਫਿਰ ਪੈਸੇ ਵਾਲੇ ਬਣ ਜਾਇਆ ਕਰਨਗੇ। ਤਾਂ ਇਹ ਜਿਹੜਾ ਰਿਵਾਜ ਆ ਇਹ ਬਿਲਕੁਲ ਗਲਤ ਆ, ਇਹ ਬੰਦ ਹੋਣਾ ਚਾਹੀਦਾ। ਆਮ ਪਬਲਿਕ ਨੂੰ ਇਹਨਾਂ ਚੀਜ਼ਾਂ ਦਾ ਵਿਰੋਧ ਕਰਨਾ ਚਾਹੀਦਾ। ਤੁਸੀਂ ਦੇਖ ਸਕਦੇ ਹੋ ਇਹ ਕਾਫੀ ਸਾਰੇ ਲੋਕ ਇਸ ਟਾਈਮ ਜਿਹੜੇ ਇੱਥੇ ਖੜੇ ਨੇ।
ਸਭ ਨੇ ਇਹ ਘਟਨਾ ਨੂੰ ਕਿਸੇ ਨੇ ਮੀਡੀਆ ਤੇ ਵੇਖਿਆ, ਕਿਸੇ ਨੇ ਅੱਖੀ ਦੇਖਿਆ ਔਰ ਕਿਸੇ ਨੂੰ ਵੀ ਇਹ ਠੀਕ ਨਹੀਂ ਲੱਗਾ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਜੀਰਾ ਤੋਂ ਮੈਂ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।